ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ। ਅੱਜ ਦੇ ਵਲੌਗ ਦੀ ਸ਼ੁਰੂਆਤ ਆ ਜਿਹੜੀ ਆਪਾਂ ਇਸ ਜਾਲੀ ਤੋਂ ਕਰਾਂਗੇ, ਕਿਉਂਕਿ ਇਹ ਤੋਂ ਪਹਿਲਾਂ ਪੰਜ ਛੇ ਟਰਾਲੀਆਂ ਭਰਤੀਆਂ, ਤੁਹਾਨੂੰ ਪਤਾ ਹੀ ਹੈ ਤੂੜੀ ਦਾ ਸੀਜ਼ਨ ਚੱਲੀ ਜਾਂਦਾ ਹਨਾ। ਤੇ ਆਹ ਜਾਲੀ ਆ ਜਿਹੜੀ, ਹੁਣ ਕਈ ਕਹਿਣਗੇ ਵੀ ਇਹ ਮੱਖੀਆਂ ਦਾ ਜਿਹੜਾ ਸ਼ਹਿਦ ਚੋਊਗਾ, ਪਰ ਇਹ ਚੀਜ਼ ਬਹੁਤ ਕਾਮਯਾਬ ਆ ਜਿਹੜਾ ਤੂੜੀ ਵਾਲੀ ਮਸ਼ੀਨ ਚਲਾਉਂਦਾ ਬੰਦਾ ਹਨਾ। ਮੋਟੇ ਕਣ ਜਿਹੜੇ ਉਹ ਅੱਖਾਂ ਦੇ ਵਿੱਚ ਨਹੀਂ ਪੈਂਦੇ, ਕਿਉਂਕਿ ਅੱਖਾਂ ਕਰੋੜਾਂ ਰੁਪਈਆਂ ਦੀਆਂ ਅੱਖਾਂ ਹਨਾ। ਤੇ ਰੇਤਾ ਮਿੱਟੀ ਮਾੜਾ ਮੋਟਾ ਹੀ ਟੱਪਦਾ ਇਹਦੇ ਵਿੱਚ ਦੀ, ਕਿਉਂਕਿ ਜ਼ਿਆਦਾਤਰ ਇਹ ਸਿਰਫ ਤੀਹ ਰੁਪਈਆਂ ਦੀ ਚੀਜ਼ ਹੈ। ਤੁਸੀਂ ਦੇਖੋ, ਤੇ ਜਿਹੜੇ ਮੇਰੇ ਭਰਾ ਤੂੜੀ ਵਾਲੀਆਂ ਮਸ਼ੀਨਾਂ ਚਲਾਉਂਦੇ ਆ ਜਾਂ ਉਹ ਵੱਡੀਆਂ ਮਸ਼ੀਨਾਂ ਚਲਾਉਂਦੇ ਆ, ਉਹ ਚੀਜ਼ ਇਸ ਦੀ ਵਰਤੋਂ ਕਰਿਆ ਕਰਨ ਜਾਵਾਂ ਤੇ ਬਹੁਤ ਵਧੀਆ ਨਜ਼ਾਰਾ, ਕੋਈ ਮੋਟਾ ਕਣ ਅੱਖ ਦੇ ਵਿੱਚ ਨਹੀਂ ਪੈਂਦਾ ਗਾ। ਤੇ ਬਾਕੀ ਗੱਲ ਕਰੀਏ ਤਾਂ ਅੱਜ ਕੱਲ੍ਹ ਮੋਟਰਸਾਈਕਲਾਂ ਤੇ ਹੁਣ ਜਿਵੇਂ ਮੱਛਰ ਪੈਂਦਾ ਅੱਖਾਂ ਦੇ ਵਿੱਚ, ਬਹੁਤ ਜਲਨ ਕਰਦਾ, ਬਹੁਤ ਹੀ ਜ਼ਿਆਦਾ ਜਲਨ ਕਰਦਾ, ਅੱਖਾਂ ਖਰਾਬ ਹੋਣ ਦਾ ਖਤਰਾ ਹੁੰਦਾ। ਤੇ ਜ਼ਿਆਦਾਤਰ ਕੰਡ ਦੇ ਵਿੱਚ ਤਾਂ ਜਿਹੜਾ ਬੰਦੇ ਰੋਜ਼ ਹਨਾ ਤੂੜੀ ਵਾਲੀ ਮਸ਼ੀਨ ਚਲਾਉਂਦੇ ਆ ਜਾਂ ਮੰਨ ਲਓ ਦੂਜੀ ਵੱਡੀ ਮਸ਼ੀਨ ਚਲਾਉਂਦੇ ਆ, ਉਹਨਾਂ ਦਾ ਬਹੁਤ ਜ਼ਿਆਦਾ ਮਿੱਟੀ ਘੱਟਾ ਪੈਂਦਾ ਹੈ, ਕਿਉਂਕਿ ਹੌਲੀ ਹੌਲੀ ਜਿਵੇਂ ਜਿਵੇਂ ਸਮਾਂ ਟੱਪੀ ਜਾਂਦਾ ਹਨਾ ਜ਼ਿੰਦਗੀ ਦੇ ਵਿੱਚ, ਅੱਖਾਂ ਵੀ ਖਰਾਬ ਹੋ ਜਾ ਸਕਦੀਆਂ, ਮੁੜ ਕੇ ਕਈ ਵਾਰੀ ਨੁਕਸਾਨ ਵੀ ਹੋ ਸਕਦਾ। ਤੇ ਮੈਂ ਤਾਂ ਨਾ ਵੀ ਇਹ ਦਸ ਵੀਹ ਰੁਪਏ ਜੀ ਇੰਨਾ ਕੁਛ ਨਹੀਂ ਹੁੰਦਾ, ਤੇ ਜਮਾਂ ਨਜ਼ਾਰਾ ਹੈਗਾ ਪੂਰੀ ਫੁੱਲ ਰੀਣ ਦੇ ਵਿੱਚ ਵੀ ਮਾੜਾ ਮੋਟਾ ਸਿਰਫ ਮਿੱਟੀ ਟੱਪਦੀ ਹੈ ਵਿੱਚ ਦੀ, ਤੇ ਨਜ਼ਾਰੇ ਨਾਲ ਬੰਦਾ ਮੇਰੇ ਵਰਗਾ ਜਿਹੜਾ ਉਹ ਬਣਾਈ ਜਾਂਦਾ ਤੂੜੀ ਬਾਈ। ਤੇ ਹੁਣ ਵੈਸੇ ਹੱਥ ਹੈ। ਹਾਂਜੀ ਦੋਸਤੋ, ਛੇਵੀਂ ਟਰਾਲੀ ਫਤਿਹ ਕਰਤਾ ਜੀ ਮੋਰਚਾ, ਬਸ ਥੋੜੀ ਰਹਿ ਗਈ ਭਰਨ ਵਾਲੀ, ਤੇ ਆਪਾਂ ਆਹ ਲੈ ਕੇ ਜਾਵਾਂਗੇ ਆਪਣਾ ਜਹਾਜ਼ ਟਰੈਕਟਰ ਆਸ਼ਾ। ਤੇ ਹੁਣ ਬਹਿ ਜਾਈਏ ਜਾ ਕੇ, ਅੱਧ ਚ ਜਾਂਦੀ ਜਾਂਦੀ ਇਹਨੇ ਭਰ ਜਾਣਾ। ਚੰਗਾ ਜੀ, ਚੱਲਦੇ ਆਂ ਜੀ ਫਿਰ। ਦੇਖੋ ਮਿੱਤਰੋ, ਗੇਅਰ ਹੈ ਨਾ ਜਿਹੜਾ, ਗੇਅਰ ਕੋਲੋਂ ਤੂੜੀ ਬਿਲਕੁਲ ਝਾੜ ਕੇ ਰੱਖਿਆ ਕਰੋ, ਕਿਉਂਕਿ ਗਰਮ ਹੋ ਜਾਂਦਾ ਗੇਅਰ, ਉਹਨੂੰ ਹਵਾ ਲੱਗਦੀ ਰਹੇ ਤਾਂ ਕਰਕੇ ਵੀ ਨੁਕਸਾਨ ਨਹੀਂ ਹੁੰਦਾ ਫਿਰ। ਤੇ ਗੇਅਰ ਕੋਲ ਧੂੜੀ ਤਾੜੀ ਹੁੰਦੀ ਜਿਹੜੀ, ਸਾਰੀ ਲਾਹ ਕੇ ਰੱਖਿਆ ਕਰੋ ਵਧੀਆ ਬਣਾ ਕੇ ਜਮਾਂ। ਦੋ ਤਿੰਨ ਟਰਾਲੀਆਂ ਜਦੋਂ ਭਰ ਜਾਂਦੀਆਂ, ਮਾੜਾ ਮੋਟਾ ਲਾਂਗਾ ਜਿਹਾ ਹੋ ਜਾਂਦਾ ਜਮਾਂ, ਤੇ ਉਹਨੂੰ ਲਾਹ ਦਈਦਾ ਤੇ ਵਧੀਆ ਸਾਫ਼ ਰਹਿੰਦਾ, ਹਵਾ ਲੱਗਦੀ ਰਹਿੰਦੀ, ਗੇਅਰ ਠੰਡਾ ਰਹਿੰਦਾ। ਹਾਂਜੀ ਬਾਈ ਜੀ, ਹੁਣ ਹੋਰ ਵਾਹਣ ਦੇ ਵਿੱਚ ਆ ਚੁੱਕੇ ਆ ਤੇ ਤੂਹ ਦੇ ਥੱਲੇ ਬੈਠੇ ਆ ਹਨਾ। ਸਿਆਲਾਂ ਦੇ ਵਿੱਚ ਮੇਰੇ ਤੇਰੇ ਵਰਗੇ ਹਨਾ ਕੁਹਾੜੇ ਚੱਕ ਲੈਂਦੇ ਆ ਵੀ ਵੱਢੋ ਯਾਰ, ਐਵੇਂ ਇੱਥੇ ਕਣਕ ਖਰਾਬ ਕਰੂਗਾ, ਫਲਾਨਾ ਕਰੂਗਾ, ਲੱਕੜਾਂ ਬਣਾਵਾਂਗੇ ਚਾਰ। ਤੇ ਉਹੀ ਦਰਖਤ ਜਿਹੜੇ ਜਦੋਂ ਗਰਮੀਆਂ ਦੇ ਵਿੱਚ ਛਾਵਾਂ ਦਿੰਦੇ ਤੇ ਉਹੀ ਚੰਗੇ ਲੱਗਣ ਲੱਗ ਜਾਂਦੇ ਆ। ਫਿਰ ਮਨ ਦੇ ਵਿੱਚ ਆਉਂਦਾ ਯਾਰ ਆਪਾਂ ਬਾਹਲੇ ਨਾ ਵੱਢਿਆ ਕਰੀਏ ਹਨਾ, ਤੇ ਦਰਖਤ ਲਾਇਆ ਕਰੀਏ ਹਨਾ। ਆਹ ਚੀਜ਼ ਆ ਵੇਖੋ, ਇਹ ਗਰਮੀਆਂ ਦੇ ਵਿੱਚ ਸਵਾਦ ਦਿੰਦੀ ਆ ਇਹ। ਆਹ ਵੇਖੋ ਜਿਹੜੀ ਛਾਂ ਇਹ ਦਰਖਤਾਂ ਦੀ, ਉਹਦੇ ਚੰਗੇ ਲੱਗਦੇ ਆ। ਤੇ ਹੁਣ ਤੁਹਾਨੂੰ ਦੂਜੇ ਕੈਮਰੇ ਨਾਲ ਦਿਖਾਉਂਦੀ ਆਪਣੀ ਮਸ਼ੀਨ ਆ, ਟਰੈਕਟਰ ਦੇ ਉਹਲੇ ਜਾ ਵੜੀ ਪਰੇ ਨੂੰ ਘਰ ਵਾਲੇ ਪਾਸੇ। ਤੇ ਇਸ ਪਾਸੇ ਆਪਾਂ ਜਿਹੜਾ ਮੱਕੀ ਵਾਲਾ ਵਾਹਣ ਕਰਾਹਾ ਕਰਾ ਕੇ ਤੇ ਹੁਣ ਦਿੱਤਾ ਵਾਹ, ਦੇ ਹੱਥ ਨੂੰ ਦੇਵਾਂਗੇ ਬੀਜ ਵਾਲੇ ਤਿੰਨ ਕਿੱਲੇ ਆਪਾਂ ਇਹ। ਤੇ ਬਾਕੀ ਆਹ ਤੂੰ ਦੀ ਛਾਂ ਤਾਂ ਬਾਕੀ ਸਿਰਾ ਹੁੰਦੀ ਸਾਰਿਆਂ ਨਾਲ, ਤੂੰ ਦੀਆਂ ਦਾਤੀਆਂ ਇਹਦੇ ਲੱਗੀਆਂ ਸੀਗੀਆਂ, ਹੁਣ ਤਾਂ ਡਿੱਗ ਡੁੱਗ ਵੀ ਜਿਹੜੀਆਂ ਚਾਰ ਲੱਗੀਆਂ ਸੀ ਇਹ ਤੇ ਟੋਕਰੇ ਟਾਕਰੇ ਬਣਾਏ ਸੀ, ਵਧੀਆ ਛਾਂ ਪੂਰੀ ਬਣ ਗਈ, ਦੋ ਕੁ ਮੰਜਿਆਂ ਜੋਗੀ ਇਹਦੀ। ਆਹ ਵੇਖੋ ਇੱਧਰ ਇਸ ਪਾਸੇ ਦੇਖੋ ਕਿੰਨੀ ਵਧੀਆ ਛਾਂ। ਤੇ ਕੈਂਪਰ ਜਿਹੜਾ ਮੇਨ ਜਾਨ ਪਾਉਂਦਾ ਜਿਹੜਾ ਬੰਦੇ ਦੇ ਵਿੱਚ, ਜਿਹੜਾ ਬਾਹਰ ਤੂੜੀ ਤਾੜੀ ਬਣਾਉਂਦਾ ਜਾਂ ਸੀਜ਼ਨ ਲਾਉਂਦਾ ਹਨਾ, ਪਾਣੀ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ, ਕਿਉਂਕਿ ਤੇਹ ਬਹੁਤ ਲੱਗਦੀ ਹੈ ਗਰਮੀ ਦੇ ਵਿੱਚ। ਤੇ ਇਹ ਆਪਾਂ ਨੇ ਰੱਖ ਲਿਆ ਭਰ ਕੇ ਬਾਈ ਇੱਥੇ, ਫੇਰ ਦੂਰੀ ਯਾਰ ਫੇਰ ਭਰ ਲਿਆਂਦਾ ਸੀਗਾ ਪਾਣੀ, ਵਾਹ ਖਿੱਚ ਜਾਂਦੇ ਆ। ਤੇ ਬਾਕੀ ਕੱਲ੍ਹ ਤਾਂ ਸਿਰਫ ਦਸ ਕੁ ਟਰਾਲੀਆਂ ਹੀ ਬਣੀਆਂ, ਕਿਉਂਕਿ ਮੀਂਹ ਮੂੰਹ ਆ ਗਿਆ ਸੀਗਾ ਤੇ ਇੱਕ ਲੱਗੇ ਥੋੜ੍ਹਾ ਜਿਹਾ ਲੇਟ ਸੀਗੇ। ਤੇ ਅੱਜ ਬਾਰਾਂ ਤੇਰਾਂ ਟਰਾਲੀਆਂ ਬਣਾ ਦਿੱਤੀਆਂ ਜੀ ਆਪਾਂ ਸਾਢੇ ਕੁ ਚਾਰ ਵਜੇ ਨੂੰ। ਤੇ ਇਸ ਤੋਂ ਬਾਅਦ ਸਹੀ ਮਾਇਨੇ ਹੁਣ ਤਿੰਨ ਚਾਰ ਵਜੇ ਤੋਂ ਬਾਅਦ ਤੂੜੀ ਬਹੁਤ ਬਣਦੀ ਹੈ, ਤੇ ਕਮ ਸੇ ਕਮ ਸੱਤ ਅੱਠ ਟਰਾਲੀਆਂ ਅਸੀਂ ਅੱਠ ਕੁ ਵਜੇ ਤੋਂ ਪਹਿਲਾਂ ਪਹਿਲਾਂ, ਸੱਤ ਵਜੇ ਤੋਂ ਪਹਿਲਾਂ ਪਹਿਲਾਂ ਉਹ ਬਣਾ ਦੇਣੀਆਂ। ਅੱਜ ਥੋੜ੍ਹਾ ਲੇਟ ਚਲਾਵਾਂਗੇ, ਲਾਂਗੇ ਬਹੁਤ ਸੁੱਕੇ ਪਏ ਐ, ਰੀਣ ਬਹੁਤ ਬਣਦੀ ਹੈ। ਤੇ ਟਰਾਲੀਆਂ ਦੀ ਗੱਲ ਕਰੀਏ ਕਿ ਤੂੜੀ ਬਹੁਤ ਘੱਟ ਬਣ ਰਹੀ ਹੈ, ਪਤਾ ਨਹੀਂ ਕੀ ਚੱਕਰ ਆ। ਝਾੜ ਚੰਗੇ ਰਹੇ ਆ ਕਣਕਾਂ ਦੇ, ਸੱਠ ਤੋਂ ਪਾਰ ਹੀ ਰਹੇ ਆ, ਪਰ ਤੂੜੀ ਆ ਉਹ ਸਿਰਫ ਦੋ ਟਰਾਲੀਆਂ ਤੋਂ ਵੀ ਘੱਟ ਬਣ ਰਹੀ ਹੈ, ਪੌਣੇ ਕੁ ਦੋ ਟਰਾਲੀਆਂ ਦੇ ਕਰੀਬ ਬਣ ਰਹੀ ਹੈ। ਬਹੁਤ ਘੱਟ ਲੋਕਾਂ ਦੇ ਇਹਦੀ ਜ਼ਿਆਦਾ ਤੂੜੀ ਬਣੂਗੀ, ਜ਼ਿਆਦਾਤਰ ਲੋਕਾਂ ਦੇ ਵੇਖ ਰਹੇ ਆ, ਪੁੱਛ ਰਹੇ ਆ ਅਸੀਂ, ਤੇ ਬਹੁਤ ਘੱਟ ਤੂੜੀ ਬਣ ਰਹੀ, ਸਿਰਫ ਪੌਣੇ ਕੁ ਦੋ ਟਰਾਲੀਆਂ ਤੂੜੀ ਦੀਆਂ ਬਣ ਰਹੀਆਂ, ਇੱਕ ਰੇਟ ਬਹੁਤ ਘੱਟ ਆ। ਹਾਂਜੀ ਭਰਾਵੋ, ਤੇ ਅੱਜ ਦਾ ਵਲੌਗ ਸਾਡਾ ਕਿਵੇਂ ਲੱਗਿਆ? ਦੇਸੀ ਵਲੌਗ ਆ ਬਿਲਕੁਲ, ਤੇ ਜਰੂਰ ਦੱਸੋ, ਕਮੈਂਟ ਕਰਿਓ ਵੀ ਕੀ ਕੀ ਚੀਜ਼ਾਂ ਚੰਗੀਆਂ ਲੱਗੀਆਂ ਤੁਹਾਨੂੰ ਹਨਾ, ਤੇ ਕਮੈਂਟ ਜਰੂਰ ਕਰਿਓ।